ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਜੁੜ ਰਹੇ ਹੋ ਤਾਂ ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਪੰਜਾਬੀ ਕਹਾਣੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਅੱਜ ਦੀ ਕਹਾਣੀ ਇੱਕ ਰਾਣੀ ਨਾਮ ਦੀ ਔਰਤ ਦੀ ਕਹਾਣੀ ਹੈ। ਰਾਣੀ ਦਾ ਵਿਆਹ ਬਲਦੇਵ ਸਿੰਘ ਨਾਲ ਹੁੰਦਾ ਹੈ। ਰਾਣੀ ਤੇ ਬਲਦੇਵ ਬਹੁਤ ਖੁਸ਼ੀ-ਖੁਸ਼ੀ ਰਹਿੰਦੇ ਹਨ। ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਹੁੰਦੀ ਹੈ। ਬਲਦੇਵ ਨੂੰ 25 ਕਿੱਲੇ ਜ਼ਮੀਨ ਆਉਂਦੀ ਆ, ਘਰੋਂ ਸੌਖਾ ਹੁੰਦਾ ਹੈ ਤੇ ਰਾਣੀ ਵੀ ਬਹੁਤ ਖੁਸ਼ ਹੁੰਦੀ ਆ, ਕਿਉਂਕਿ ਘਰ-ਬਾਰ ਵਧੀਆ ਹੁੰਦਾ ਹੈ, ਜ਼ਮੀਨ ਜਾਇਦਾਦ ਚੰਗੀ ਹੁੰਦੀ ਹੈ ਤੇ ਰਾਣੀ ਦੀ ਹਰ ਇੱਛਾ ਬਲਦੇਵ ਪੂਰੀ ਕਰਦਾ ਹੈ। ਪਰ ਉਹਦੀ ਇੱਕ ਇੱਛਾ ਕਦੇ ਵੀ ਪੂਰੀ ਨਹੀਂ ਹੁੰਦੀ। ਬਲਦੇਵ ਦੇ ਵਿਆਹ ਨੂੰ ਤੇ ਰਾਣੀ ਦੇ ਵਿਆਹ ਨੂੰ 10 ਸਾਲ ਹੋ ਜਾਂਦੇ ਹਨ, ਪਰ ਉਹਨਾਂ ਦੇ ਘਰ ਕੋਈ ਬੱਚਾ ਨਹੀਂ ਹੁੰਦਾ। ਇਸ ਲਈ ਰਾਣੀ ਬਹੁਤ ਉਦਾਸ ਰਹਿੰਦੀ ਹੈ। ਉਦਾਸ ਤਾਂ ਬਲਦੇਵ ਵੀ ਬਹੁਤ ਰਹਿੰਦਾ ਹੈ, ਪਰ ਉਹ ਕਦੇ ਵੀ ਰਾਣੀ ਸਾਹਮਣੇ ਇਹ ਇਜ਼ਹਾਰ ਨਹੀਂ ਕਰਦਾ ਕਿ ਉਹ ਉਦਾਸ ਹੈ। ਉਹ ਰਾਣੀ ਨੂੰ ਹੌਸਲਾ ਹੀ ਦਿੰਦਾ ਰਹਿੰਦਾ ਹੈ ਕਿ ਕੋਈ ਨਾ, ਪਰਮਾਤਮਾ ਆਪਣੀ ਜ਼ਰੂਰ ਸੁਣੂਗਾ। ਪਰ ਰਾਣੀ ਬਹੁਤ ਦੁਖੀ ਰਹਿੰਦੀ ਹੈ। ਇੱਕ ਦਿਨ ਰਾਣੀ ਆਪਦੇ ਮਨ ਦੇ ਵਿੱਚ ਸੋਚਦੀ ਹੈ ਕਿ ਕਿਉਂ ਨਾ ਮੈਂ ਆਪਣੇ ਘਰ ਵਾਲੇ ਦਾ ਦੂਸਰਾ ਵਿਆਹ ਕਰ ਲਵਾਂ। ਕਿਸੇ ਵੀ ਔਰਤ ਨੂੰ ਜਲਦੀ ਕੀਤੇ ਇਹ ਬਹੁਤ ਔਖਾ ਹੁੰਦਾ ਹੈ ਕਿ ਉਹ ਆਪਣਾ ਪਤੀ ਕਿਸੇ ਹੋਰ ਔਰਤ ਨੂੰ ਸੌਂਪ ਦੇਵੇ, ਪਰ ਰਾਣੀ ਦਿਲ ਤੇ ਪੱਥਰ ਰੱਖ ਕੇ ਬਲਦੇਵ ਨੂੰ ਇਹ ਗੱਲ ਆਖਦੀ ਹੈ। ਪਹਿਲਾਂ ਤਾਂ ਬਲਦੇਵ ਮੰਨਦਾ ਨਹੀਂ, ਉਹ ਆਖਦਾ ਕਿ ਨਹੀਂ, ਇਹ ਕਦੇ ਨਹੀਂ ਹੋ ਸਕਦਾ, ਆਪਾਂ ਦੋਨੇ ਵਧੀਆ ਜ਼ਿੰਦਗੀ ਲੰਘਾ ਰਹੇ ਹਾਂ, ਕੋਈ ਗੱਲ ਨਹੀਂ, ਬੱਚਾ ਨਹੀਂ ਹੋਇਆ ਤਾਂ ਤੂੰ ਮੇਰੇ ਨਾਲ ਹੈ। ਪਰ ਰਾਣੀ ਆਖਦੀ ਹੈ ਨਹੀਂ, ਕਿ ਤੁਹਾਨੂੰ ਦੂਜਾ ਵਿਆਹ ਕਰਵਾਉਣਾ ਹੀ ਪਵੇਗਾ। ਬਲਦੇਵ ਮੰਨਦਾ ਨਹੀਂ ਤੇ ਫਿਰ ਰਾਣੀ ਇੱਕ ਦਿਨ ਆਖਦੀ ਹੈ ਕਿ ਮੈਂ ਤੁਹਾਡੇ ਚਾਚੇ ਦੇ ਮੁੰਡੇ ਦੀਆਂ ਗੱਲਾਂ ਸੁਣੀਆਂ ਸੀ, ਜੋ ਕਹਿੰਦਾ ਸੀ ਕਿ ਬਲਦੇਵ ਦੇ ਘਰ ਕੋਈ ਔਲਾਦ ਨਹੀਂ ਹੋਈ, ਬਲਦੇਵ ਦੀ 25 ਕਿੱਲੇ ਜ਼ਮੀਨ ਆਪਾਂ ਹੀ ਵਾਹਾਂਗੇ। ਇਹ ਸੁਣ ਕੇ ਬਲਦੇਵ ਵੀ ਬਹੁਤ ਦੁਖੀ ਹੋ ਜਾਂਦਾ ਹੈ, ਪਰ ਉਹ ਵਿਆਹ ਲਈ ਨਹੀਂ ਮੰਨਦਾ। ਫਿਰ ਰਾਣੀ ਰੋਂਦੀ ਆ, ਕੁਰਲਾਉਂਦੀ ਆ, ਬਲਦੇਵ ਦੇ ਤਰਲੇ ਪਾਉਂਦੀ ਆ ਕਿ ਤੁਸੀਂ ਵਿਆਹ ਦੇ ਲਈ ਮੰਨ ਜਾਵੋ, ਜਦੋਂ ਮੈਨੂੰ ਕੋਈ ਇਤਰਾਜ਼ ਨਹੀਂ। ਤਾਂ ਬਲਦੇਵ ਆਖਦਾ ਹੈ ਕਿ ਮੈਂ ਇੱਕ ਗੱਲ ਤੇ ਮੰਨਾਂਗਾ ਕਿ ਤੂੰ ਮੇਰੇ ਨਾਲ ਉਵੇਂ ਹੀ ਰਵੇਂਗੀ ਜਿਵੇਂ ਹੁਣ ਰਹਿੰਦੀ ਹਾਂ, ਮੇਰੀ ਜ਼ਿੰਦਗੀ ਦੇ ਵਿੱਚੋਂ ਮੈਂ ਤੇਰਾ ਰੁਤਬਾ ਘੱਟ ਨਹੀਂ ਹੋਣ ਦੇਵਾਂਗਾ। ਰਾਣੀ ਆਖਦੀ ਹੈ ਕਿ ਮੈਂ ਕਿੱਥੇ ਜਾਣਾ ਹੈ, ਮੈਂ ਤਾਂ ਆਪ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ। ਹੁਣ ਰਾਣੀ ਆਪਣੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਜਾਣ ਪਛਾਣ ਚੋਂ ਇੱਕ ਲੜਕੀ ਦਾ ਰਿਸ਼ਤਾ ਲੈ ਆਉਂਦੀ ਹੈ, ਜਿਸ ਦਾ ਨਾਮ ਨਿੰਮੋ ਹੁੰਦਾ ਹੈ। ਨਿੰਮੋ ਤੇ ਬਲਦੇਵ ਦਾ ਵਿਆਹ ਹੋ ਜਾਂਦਾ ਹੈ। ਇੱਕ ਛੋਟਾ ਜਿਹਾ ਵਿਆਹ ਕਰ ਦਿੰਦੇ ਹਨ ਤੇ ਉਹਨਾਂ ਦਾ ਪਰਿਵਾਰ ਵਧੀਆ ਰਹਿੰਦਾ ਹੁੰਦਾ ਹੈ। ਰਾਣੀ ਤੇ ਨਿੰਮੋ ਦੋਵੇਂ ਭੈਣਾਂ ਦੇ ਵਾਂਗੂ ਰਹਿੰਦੀਆਂ। ਨਿੰਮੋ ਦੇ ਵਿਆਹ ਨੂੰ ਵੀ 2 ਸਾਲ ਹੋ ਗਏ ਹੁੰਦੇ ਹਨ, ਪਰ ਉਹਦੇ ਘਰ ਵੀ ਕੋਈ ਬੱਚਾ ਨਹੀਂ ਹੋਇਆ ਹੁੰਦਾ। ਇੱਕ ਦਿਨ ਬਲਦੇਵ ਤੇ ਨਿੰਮੋ ਮੋਟਰਸਾਈਕਲ ਤੇ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾ ਰਹੇ ਹੁੰਦੇ ਹਨ ਕਿ ਰਸਤੇ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਬਲਦੇਵ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਰਾਣੀ ਤੇ ਨਿੰਮੋ ਬਹੁਤ ਰੋਂਦੀਆਂ ਕੁਰਲਾਉਂਦੀਆਂ ਹਨ ਕਿ ਰੱਬਾ, ਤੂੰ ਇਹ ਸਾਡੇ ਨਾਲ ਕੀ ਕੀਤਾ।
ਉਹ ਬਲਦੇਵ ਨੂੰ ਵੀ ਬੜੇ ਤਾਨੇ ਮਿਹਣੇ ਮਨ ਦੇ ਵਿੱਚ ਦਿੰਦੀਆਂ ਕਿ ਸਾਨੂੰ ਤੂੰ ਦੋਨਾਂ ਨੂੰ ਛੱਡ ਕੇ ਇਸ ਤਰ੍ਹਾਂ ਕਿਉਂ ਚਲਿਆ ਗਿਆ, ਕਿਹਦੇ ਆਸਰੇ ਛੱਡ ਗਿਆ ਤੂੰ ਸਾਨੂੰ ਦੋਨਾਂ ਨੂੰ। ਰਾਣੀ ਆਖਦੀ ਹੈ ਕਿ ਮੈਂ ਤਾਂ ਇੰਨੇ ਪਾਪੜ ਵੇਲੇ ਸੀ, ਮੈਂ ਤਾਂ ਆਪਣਾ ਘਰ ਰੱਖਣ ਦੀ ਖਾਤਰ, ਆਪਣੀ ਕੁੱਲ ਵਧਾਉਣ ਦੀ ਖਾਤਰ ਆਪਣੇ ਘਰ ਵਾਲੇ ਦਾ ਦੂਜਾ ਵਿਆਹ ਵੀ ਕੀਤਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਘਰ ਵਾਲਾ ਸਾਨੂੰ ਦੋਵਾਂ ਨੂੰ ਹੀ ਅੱਧ ਵਿਚਕਾਰ ਛੱਡ ਕੇ ਚਲਾ ਜਾਵੇਗਾ। ਨਿੰਮੋ ਵੀ ਰੋਂਦੀ ਧਾਹ ਨਹੀਂ ਧਰਦੀ, ਕਿਉਂਕਿ ਨਿੰਮੋ ਦੀ ਉਮਰ ਬਹੁਤ ਛੋਟੀ ਹੁੰਦੀ ਹੈ। ਨਿੰਮੋ ਦੀ ਉਮਰ 25 ਕੁ ਸਾਲ ਹੀ ਹੁੰਦੀ ਹੈ। ਪਰ ਉਸਦੇ ਘਰ ਦੇ ਆਖਦੇ ਹਨ ਕਿ ਅਸੀਂ ਨਿੰਮੋ ਨੂੰ ਵਾਪਸ ਲੈ ਜਾਵਾਂਗੇ, ਪਰ ਰਾਣੋ ਉਸ ਨੂੰ ਵਾਪਸ ਨਹੀਂ ਭੇਜਦੀ। ਰਾਣੋ ਆਖਦੀ ਹੈ ਕਿ ਹੁਣ ਤਾਂ ਅਸੀਂ ਦੋ ਜਾਣੀਆਂ ਹਾਂ ਇਸ ਘਰੇ, ਇੱਕ ਦੂਸਰੀ ਨਾਲ ਦੁੱਖ ਸੁੱਖ ਕਰ ਲੈਂਦੀਆਂ ਹਾਂ। ਜੇਕਰ ਨਿੰਮੋ ਚਲੀ ਗਈ ਤਾਂ ਮੈਂ ਦੁੱਖ ਸੁੱਖ ਕਿਹਦੇ ਨਾਲ ਕਰਾਂਗੀ? ਤਾਂ ਨਿੰਮੋ ਦੇ ਘਰ ਦੇ ਆਖਦੇ ਆ ਕਿ ਅਸੀਂ ਕਿਹਦੇ ਆਸਰੇ ਨਿੰਮੋ ਨੂੰ ਇੱਥੇ ਛੱਡ ਗਏ, ਜਿਹਦੇ ਨਾਲ ਵਿਆਹੀ ਸੀ ਜਦ ਉਹੀ ਨਹੀਂ ਰਿਹਾ। ਤਾਂ ਰਾਣੋ ਆਖਦੀ ਹੈ ਕਿ ਮੈਂ 10 ਕਿੱਲੇ ਜ਼ਮੀਨ ਨਿੰਮੋ ਦੇ ਨਾਮ ਕਰਵਾਉਣੀ ਹਾਂ ਤੇ ਮੈਂ ਨਿੰਮੋ ਦਾ ਵਿਆਹ ਕਰਾਂਗੀ। ਇਹ ਸੁਣ ਕੇ ਸਾਰੇ ਹੈਰਾਨ ਰਹਿ ਜਾਂਦੇ ਹਨ ਤੇ ਫਿਰ ਰਾਣੋ ਆਪਣੀ ਭੈਣ ਦੇ ਨਾਲ ਗੱਲ ਕਰਦੀ ਹੈ। ਉਸ ਦਾ ਭਾਣਜਾ ਹੁੰਦਾ ਹੈ, ਇੱਕ 25 ਸਾਲ ਦਾ ਤੇ ਇੱਕ 23 ਸਾਲ ਦਾ। ਜਿਹੜਾ 25 ਸਾਲ ਦਾ ਭਾਣਜਾ ਹੁੰਦਾ ਹੈ, ਰਾਣੋ ਉਸ ਨੂੰ ਆਖਦੀ ਹੈ ਕਿ ਮੈਂ ਦੋਨੇ ਹੱਥ ਜੋੜਦੀ ਹਾਂ ਭੈਣੇ, ਇਹ ਮੁੰਡਾ ਤੂੰ ਮੈਨੂੰ ਦੇ ਦੇ ਤੇ ਮੈਂ ਇਸ ਦਾ ਨਿੰਮੋ ਦੇ ਨਾਲ ਵਿਆਹ ਕਰ ਦੇਵਾਂਗੀ। ਨਿੰਮੋ ਦੇ ਨਾਲ ਨਾਮ 10 ਕਿੱਲੇ ਜ਼ਮੀਨ ਹੈ, ਉਹ ਇਹਦੇ ਮੁੰਡੇ ਦੇ ਹੀ ਹੋਣਗੇ। ਪਹਿਲਾਂ ਤਾਂ ਉਹਦੀ ਭੈਣ ਮੰਨਦੀ ਨਹੀਂ ਕਿ ਨਿੰਮੋ ਪਹਿਲਾਂ ਵਿਆਹੀ ਸੀ, ਪਰ ਰਾਣੀ ਬਹੁਤ ਮਿੰਨਤ ਤਰਲਾ ਕਰਦੀ ਆ ਤੇ ਉਹ ਮੁੰਡਾ ਮੰਨ ਜਾਂਦਾ। ਉਹ ਆਖਦਾ ਕਿ ਇਸ ਦੇ ਵਿੱਚ ਨਿੰਮੋ ਦਾ ਕੋਈ ਕਸੂਰ ਨਹੀਂ ਸੀ, ਜੇਕਰ ਮਾਸੀ ਚਾਹੁੰਦੀ ਹੈ ਤਾਂ ਮੈਂ ਨਿੰਮੋ ਦੇ ਨਾਲ ਵਿਆਹ ਕਰਵਾ ਲਵਾਂਗਾ। ਨਿੰਮੋ ਤੇ ਰਾਣੀ ਦੇ ਭਾਣਜੇ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ 1 ਸਾਲ ਬਾਅਦ ਨਿੰਮੋ ਦੇ ਘਰ ਦੋ ਜੌੜੇ ਮੁੰਡੇ ਹੁੰਦੇ ਹਨ। ਰਾਣੀ ਬਹੁਤ ਖੁਸ਼ ਹੁੰਦੀ ਹੈ ਤੇ ਜਿਹੜੇ ਸ਼ਰੀਕ ਆਖਦੇ ਸੀ ਕਿ ਹੁਣ ਬਲਦੇਵ ਦੀ ਜ਼ਮੀਨ ਤਾਂ ਅਸੀਂ ਹੀ ਵਾਹਾਂਗੇ, ਉਹ ਉਹਨਾਂ ਦੇ ਘਰੇ ਵਧਾਈ ਦੇ ਕੇ ਆਉਂਦੀ ਹੈ ਕਿ ਸਾਡੇ ਘਰੇ ਦੋ ਮੁੰਡੇ ਹੋਏ ਹਨ। ਉਹਨਾਂ ਨੇ ਵਧਾਈ ਤਾਂ ਫੜ ਲੈਂਦੇ ਆ, ਪਰ ਉਹ ਅੰਦਰੋਂ ਬਹੁਤ ਦੁਖੀ ਹੋ ਜਾਂਦੇ ਆ। ਕਿੱਥੇ ਉਹਨਾਂ ਦੀ 25 ਕਿੱਲਿਆਂ ਤੇ ਅੱਖ ਸੀ ਕਿ ਇਹ 25 ਕਿੱਲੇ ਸਾਡੇ ਹੀ ਹੋਣਗੇ। ਰਾਣੀ ਤੇ ਨਿੰਮੋ ਦੋਨੋਂ ਜਾਣੀਆਂ ਬਹੁਤ ਵਧੀਆ ਪਾਲਣ ਪੋਸ਼ਣ ਕਰਦੀਆਂ ਹਨ ਦੋਨੋਂ ਮੁੰਡਿਆਂ ਦਾ, ਚੰਗੀ ਪੜ੍ਹਾਈ ਲਿਖਾਈ ਕਰਾਉਂਦੀਆਂ ਹਨ, ਚੰਗੇ ਸਕੂਲ ਦੇ ਵਿੱਚ ਪੜ੍ਹਾਉਂਦੀਆਂ ਹਨ ਤੇ ਉਹ ਮੁੰਡੇ ਬਹੁਤ ਹੀ ਲਾਇਕ ਨਿਕਲਦੇ ਹਨ। ਤੇ ਨਿੰਮੋ ਵੀ ਰਾਣੀ ਦਾ ਧੰਨਵਾਦ ਕਰਦੀ ਆ ਕਿ ਜੇਕਰ ਤੂੰ ਮੇਰਾ ਬਾਰੇ ਨਾ ਸੋਚਦੀ ਤਾਂ ਪਤਾ ਨਹੀਂ ਮੇਰਾ ਕੀ ਹੋਣਾ ਸੀ, ਕਿਉਂਕਿ ਨਿੰਮੋ ਗਰੀਬ ਘਰੋਂ ਹੀ ਹੁੰਦੀ ਆ ਤੇ ਜੇਕਰ ਉਹਦੇ ਮਾਪੇ ਉਹਨੂੰ ਵਾਪਸ ਲੈ ਵੀ ਜਾਂਦੇ ਤੇ ਉਹਦਾ ਅਗਾਂਹ ਚੱਲ ਕੇ ਵੀ ਕਿਸੇ ਚੰਗੇ ਘਰੇ ਉਹਦਾ ਰਿਸ਼ਤਾ ਨਹੀਂ ਹੋਣਾ ਸੀ, ਕਿਉਂਕਿ ਇੱਕ ਤਾਂ ਉਹ ਵੀ ਵਿਆਹੀ ਵੀ ਵੱਜਣੀ ਸੀ ਤੇ ਦੂਸਰਾ ਵੀ ਉਹਦੇ ਮਾਪਿਆਂ ਕੋਲੇ ਕਿਹੜਾ ਕੋਈ ਇੰਨਾ ਸੀਗਾ ਪੈਸਾ ਧੇਲਾ ਕਿ ਉਹਨੂੰ ਚੰਗੇ ਘਰੇ ਵਿਆਹ ਦਿੰਦੇ। ਇੱਥੇ ਉਹਦੇ ਨਾਲ 10 ਕਿੱਲੇ ਜ਼ਮੀਨ ਸੀ ਤੇ ਬਾਕੀ ਜਿਹੜੀ 15 ਕਿੱਲੇ ਜ਼ਮੀਨ ਸੀ ਰਾਣੀ ਦੇ ਨਾਂ। ਰਾਣੀ ਕਹਿੰਦੀ ਮੈਂ ਉਹ ਦੋਨਾਂ ਮੁੰਡਿਆਂ ਦੇ ਨਾਮ ਅੱਧੋ ਅੱਧ ਕਰਾ ਦੇਵਾਂਗੀ। ਪਰ ਵੀ ਨਿੰਮੋ ਕਹਿੰਦੀ, ਕੋਈ ਨਾ ਭੈਣੇ, ਵੀ ਜਿੰਨਾ ਚਿਰ ਤੂੰ ਵਧੀਆ ਠੀਕ ਠਾਕ ਹਾਂ, ਤੂੰ ਆਪਦੇ ਨਾਂ ਰੱਖ, ਵੀ ਜ਼ਮੀਨ ਕਿਹੜਾ ਕਿਤੇ ਜਾਣ ਲੱਗੀ ਆ, ਬਾਅਦ ਦੇ ਵਿੱਚ ਤੂੰ ਭਾਵੇਂ ਮੁੰਡਿਆਂ ਦੇ ਨਾਮ ਕਰਾ ਦੇਵੀਂ। ਰਾਣੀ ਤੇ ਨਿੰਮੋ ਦਾ ਦੋਨਾਂ ਦਾ ਆਪਸ ਦੇ ਵਿੱਚ ਬਹੁਤ ਵਧੀਆ ਪਿਆਰ ਹੁੰਦਾ ਹੈ ਤੇ ਦੋਨੋਂ ਭੈਣਾਂ ਦੀ ਤਰ੍ਹਾਂ ਰਹਿੰਦੀਆਂ ਹਨ। ਤੇ ਨਿੰਮੋ ਆਖਦੀ ਹੈ ਰਾਣੀ ਨੂੰ ਕਿ ਹੁਣ ਭੈਣੇ ਤੂੰ ਕੋਈ ਕੰਮ ਨਾ ਕਰਿਆ ਕਰ, ਤੂੰ ਮੰਜੇ ਤੇ ਬੈਠ ਕੇ ਬੇਸ਼ੱਕ ਮੇਰੇ ਤੇ ਹੁਕਮ ਚਲਾਇਆ ਕਰ ਤੇ ਮੈਂ ਤੇਰਾ ਹਰ ਹੁਕਮ ਸਿਰ ਮੱਥੇ ਮੰਨੂਗੀ। ਤੇ ਫਿਰ ਰਾਣੀ ਮੰਜੇ ਤੇ ਬੈਠ ਜਾਂਦੀ ਆ, ਕਿਉਂਕਿ ਉਹ ਹੁਣ ਵੱਡੀ ਉਮਰ ਦੀ ਹੋ ਗਈ ਹੁੰਦੀ ਆ, ਉਹ ਤੋਂ ਇੰਨਾ ਕੰਮ ਧੰਦਾ ਵੀ ਨਹੀਂ ਹੁੰਦਾ ਹੁੰਦਾ। ਤੇ ਨਿੰਮੋ ਤੇ ਉਸਦੇ ਦੋਵੇਂ ਮੁੰਡੇ ਰਾਣੀ ਦੀ ਬਹੁਤ ਸੇਵਾ ਕਰਦੇ ਆ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ।